ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸ਼ਲੋਕ ਮਹੱਲਾ ਤੀਜਾ। ਇਸ ਜਗ ਮਹਿ ਸੰਤੀ ਧਨ ਖਟਿਆ, ਜਿਨਾ ਸਤਿਗੁਰ ਮਿਲਿਆ ਪ੍ਰਭ ਆਏ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨਾ ਜਾਏ। ਇਤ ਧਨ ਪਾਈਐ ਭੁਖ ਲੱਥੀ, ਸੁਖ ਵਸਿਆ ਮਨ ਆਏ।
ਜਿਨ੍ਹਾਂ ਕਉ ਧੁਰ ਲਿਖਿਆ ਤਿੰਨੀ ਪਾਇਆ ਆਏ। ਮਨਮੁਖ ਜਗਤ ਨਿਰਧਨ ਹੈ, ਮਾਇਆ ਨੂੰ ਬਿਲ ਲਾਏ। ਅਨਦਿਨ ਫਿਰਦਾ ਸਦਾ ਰਹੈ, ਭੁੱਖ ਨ ਕਦੇ ਜਾਏ। ਸ਼ਾਂਤ ਨ ਕਦੇ ਆਵਈ, ਨੈ ਸੁਖ ਵਸੈ ਮਨ ਆਏ। ਸਦਾ ਚਿੰਤ ਚਿਤਵਦਾ ਰਹੈ, ਸਹਿਸਾ ਕਦੇ ਨ ਜਾਏ। ਨਾਨਕ ਵਿਣ ਸਤਿਗੁਰ ਮਤ ਭਵੀ, ਸਤਿਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ। ਸਦਾ ਸਦਾ ਸੁਖ ਮੈਂ ਰਹੈ, ਸੱਚੇ ਮਾਹੇ ਸਮਾਏ। ਸਦਾ ਸਦਾ ਸੁਖ ਮੈਂ ਰਹੈ, ਸੱਚੇ ਮਾਹੇ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਹੋਈ ਵਡਭਾਗੀ ਸਾਧ ਸੰਗਤ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਇਹ ਸੁਭਾਗ ਘੜੀ ਸਤ ਸੰਗ ਦੀ ਸਾਨੂੰ ਪ੍ਰਾਪਤ ਹੋਈ ਹੈ। ਮਾਰੂ ਕੀ ਵਾਰ ਮਹੱਲਾ ਤੀਜਾ ਦੀ ਲੜੀਵਾਰ ਵਿਚਾਰ ਚੱਲ ਰਹੀ ਹੈ। ਇਸ ਵਾਰ ਦੀ 17ਵੀਂ ਪੌੜੀ ਦਾ ਜੋ ਪਹਿਲਾ ਸ਼ਲੋਕ ਹੈ, ਇਸ ਦਾ ਪਾਠ ਆਪਾਂ ਸਰਵਣ ਕੀਤਾ ਹੈ। ਕੱਲ ਲੜੀਵਾਰ ਵਿਚਾਰ ਵਿੱਚ ਸਰਵਣ ਕਰ ਰਹੇ ਸੀ, ਜਿਹੜੇ ਮਨ ਦੀ ਮੱਤ ਪਿੱਛੇ ਚੱਲਣ ਵਾਲੇ ਹਨ, ਉਹ ਪਰਮੇਸ਼ਰ ਦੇ ਨਾਮ ਦੀ ਸਾਰ ਨਹੀਂ ਜਾਣਦੇ ਹਨ। ਹਰ ਵੇਲੇ ਸੁਰਤੀ ਮਾਇਆ ਵਿੱਚ ਰਹਿੰਦੀ ਹੈ ਔਰ ਇਸੇ ਨੂੰ ਹੀ ਇਕੱਠੀ ਕਰਨ ਵਿੱਚ ਰਾਤ ਦਿਨ ਲੱਗੇ ਰਹਿੰਦੇ ਹਨ। ਬਾਹਰੋਂ ਤਾਂ ਭਾਵੇਂ ਆਪਣੇ ਨੂੰ ਬੜਾ ਸੋਹਣਾ ਚੰਗਾ ਸਦਾਉਂਦੇ ਹਨ, ਚੰਗੇ ਸਿਆਣੇ ਸਦਾਉਂਦੇ ਹਨ, ਪਰ ਮਨ ਕਰਕੇ ਮਹਾਮੂਰਖ ਹਨ। ਮੂਰਖ ਕਿਹਨੂੰ ਕਿਹਾ ਹੈ? ਜਿਸ ਨੂੰ ਕੋਈ ਸਮਝ ਨਾ ਹੋਵੇ, ਜਿਹੜਾ ਮਨ ਦੀ ਮੱਤ ਪਿੱਛੇ ਚੱਲੇ। ਗੁਰੂ ਦੀ ਮੱਤ, ਆਪਣੇ ਮਾਂ ਪਿਓ ਦੀ ਮੱਤ, ਆਪਣੇ ਤੋਂ ਵੱਡਿਆਂ, ਆਪਣੇ ਪੜ੍ਹਾਉਣ ਵਾਲਿਆਂ ਦੀ ਮੱਤ, ਉਹਨਾਂ ਦੀ ਮੱਤ ਛੱਡ ਕੇ ਆਪਣੀ ਮੱਤ ਵਰਤੇ ਜਾਂ ਅਨਮਤਾਂ ਦੀਆਂ ਗੱਲਾਂ ਕਰਦਾ ਸੁਣਦਾ ਰਹੇ, ਤਾਂ ਉਸ ਇਨਸਾਨ ਨੂੰ ਗੁਰਬਾਣੀ ਵਿੱਚ ਮੂਰਖ ਕਿਹਾ ਹੈ।
ਉਹਦਾ ਕਦੇ ਵੀ ਪਰਮੇਸ਼ਰ ਵਿੱਚ ਚਿੱਤ ਨਹੀਂ ਜੁੜਦਾ ਹੈ। ਹਾਂ, ਵਾਦ ਵਿਵਾਦ ਵਿੱਚ ਲੱਗਾ ਰਹਿੰਦਾ ਹੈ, ਸਿਰ ਅੜਾਉਣ ਵਾਸਤੇ ਬੜਾ ਤਕੜਾ ਹੈ, ਹਰ ਥਾਂ ਸਿਰ ਅੜਾਉਣਾ ਹੈ, ਆਪਣੇ ਆਪ ਨੂੰ ਸਿਆਣਾ ਸਮਝਦਾ ਹੈ, ਹਉਮੈ ਹੈ ਅੰਦਰ, ਜਿਸ ਕਰਕੇ ਅਜਿਹੀ ਹਾਲਤ ਹੈ। ਗੁਰਮਤਿ ਕੀ ਹੈ? ਬਾਦੀ ਬਿਨਸੈ ਖੋਜੀ ਉਪਜੈ। ਜਿਹੜਾ ਤਾਂ ਗੁਰਬਾਣੀ ਦੀ ਖੋਜ ਕਰਦਾ ਹੈ, ਇਹ ਇਸ ਭਾਵਨਾ ਦੇ ਨਾਲ ਕਿ ਇਹਦੇ ਵਿੱਚੋਂ ਕੁਝ ਮੈਨੂੰ ਮਿਲ ਜਾਵੇ, ਅੰਮ੍ਰਿਤ ਰਸ ਮੈਨੂੰ ਮਿਲ ਜਾਵੇ, ਉਹਨੂੰ ਤਾਂ ਅੰਮ੍ਰਿਤ ਰਸ ਮਿਲਦਾ ਹੈ। ਜਿਹੜਾ ਕੇਵਲ ਵਾਦ ਵਿਵਾਦ ਵਾਸਤੇ ਇਸ ਦਾ ਪਾਠ ਕਰਦਾ ਹੈ ਜਾਂ ਇਸ ਨੂੰ ਜ਼ੁਬਾਨੀ ਯਾਦ ਕਰ ਲੈਂਦਾ ਹੈ, ਉਹਦੀ ਹਾਲਤ ਇਹ ਹੁੰਦੀ ਹੈ। ਫਿਰ ਵਾਦ ਵਿਵਾਦ ਵਿੱਚ ਲੱਗਾ ਹੋਇਆ ਕੂੜ ਬੋਲਦਾ ਹੈ, ਝੂਠ ਬੋਲਦਾ ਹੈ, ਆਪਣੀ ਗੱਲ ਨੂੰ ਸੱਚੀ ਸਿੱਧ ਕਰਨ ਵਾਸਤੇ ਜਿਹੜੀਆਂ ਹੈ ਕੂੜੀਆਂ ਗੱਲਾਂ ਨੂੰ ਵਰਤਦਾ ਹੈ, ਝੂਠੇ ਪ੍ਰਮਾਣ ਦਿੰਦਾ ਹੈ, ਤੇ ਜੇ ਨਾ ਗੱਲ ਚੱਲੇ ਤੇ ਅੱਗੋਂ ਲੜਨਾ ਸ਼ੁਰੂ ਕਰ ਦਿੰਦਾ ਹੈ। ਇਹ ਅਜਿਹੇ ਲੋਕਾਂ ਦਾ ਹਾਲ ਹੈ। ਸਮਝ ਨਹੀਂ ਹੈ ਕਿ ਪਰਮੇਸ਼ਰ ਦੇ ਨਾਮ ਦੀ ਕੀ ਵਡਿਆਈ ਹੈ ਔਰ ਉਸ ਨਾਮ ਤੋਂ ਬਿਨਾਂ ਸਭ ਕੁਛ ਹੀ ਮੈਲਾ ਹੈ। ਇਸ ਕਰਕੇ ਅਜਿਹੇ ਲੋਕ, ਇਹਨਾਂ ਨੂੰ ਗਵਾਰ ਸ਼ਬਦ ਵਰਤਿਆ ਮਹਾਰਾਜ ਨੇ, ਇਹ ਮੈਲੇ ਹੀ ਆਏ ਤੇ ਮੈਲੇ ਹੀ ਇੱਥੋਂ ਚਲੇ ਗਏ। ਜਿਹੜੇ ਗੁਰੂ ਦੇ ਹੁਕਮ ਵਿੱਚ ਆ ਕੇ ਗੁਰੂ ਦੀ ਵਡਿਆਈ ਨੂੰ ਸਮਝ ਲਿਆ, ਗੁਰੂ ਦੇ ਉਪਦੇਸ਼ ਨੂੰ ਧਿਆਨ ਨਾਲ ਸਮਝ ਕੇ ਸੁਣ ਕੇ ਮੰਨ ਲਿਆ, ਉਹਨੂੰ ਗੁਰੂ ਸੁੱਖ ਦਿੰਦਾ ਹੈ। ਜਿਹੜੇ ਕਿੰਤੂ ਪਰੰਤੂ ਵਾਲੇ ਲੋਕ ਹਨ, ਇਹ ਦੁਖੀ ਰਹਿੰਦੇ ਹਨ ਤੇ ਦੂਜਿਆਂ ਨੂੰ ਵੀ ਦੁਖੀ ਹੀ ਕਰਦੇ ਹਨ। ਤਾਂ ਹੀ ਮਹਾਰਾਜ ਨੇ ਸਾਨੂੰ ਕਿਹਾ, ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਉਹਨਾਂ ਨੂੰ ਵੇਖ ਕੇ ਪਰਾਂ ਹੀ ਹੋ ਜਾਣਾ ਚੰਗਾ ਹੈ, ਕਿਉਂਕਿ ਆਪ ਤਾਂ ਟੁੱਟੇ ਹੋਏ ਹਨ, ਜਿਹਦੇ ਨਾਲ ਗੱਲ ਕੀਤੀ ਉਹਨਾਂ ਨੇ ਉਹਨੂੰ ਵੀ ਤੋੜਨਗੇ, ਉਹਦੇ ਵੀ ਮਨ 'ਤੇ ਅਸਰ ਪਏਗਾ। ਇੱਕ ਗੱਲ ਦਾ ਹੋਰ ਮਹਾਰਾਜ ਨੇ ਕੱਲ੍ਹ ਨਿਰਣਾ ਸਾਨੂੰ ਸੁਣਾ ਦਿੱਤਾ ਕਿ ਨਾਮ ਧਨ ਤੋਂ ਬਿਨਾਂ ਸਾਰਾ ਜਗਤ ਨਿਰਧਨ ਹੈ, ਗਰੀਬ ਹੈ, ਕੰਗਾਲ ਹੈ। ਭਾਵੇਂ ਉਸ ਦੇ ਕੋਲ ਦੁਨਿਆਵੀ ਸੁੱਖ ਕਿੰਨੇ ਵੀ ਹਨ, ਦੁਨਿਆਵੀ ਧਨ ਕਿੰਨਾ ਵੀ ਹੈ, ਜੇ ਨਾਮ ਧਨ ਨਹੀਂ ਹੈ, ਕਾਰਨ ਕੀ ਹੈ ਕਿ ਉਸ ਦੀ ਸੰਤੁਸ਼ਟੀ ਨਹੀਂ ਹੋਈ ਅਜੇ ਤੱਕ ਔਰ ਨਾ ਹੋਣੀ ਹੀ ਹੈ। ਸੋ ਇਸ ਕਰਕੇ ਰਾਤ ਦਿਨ ਹੀ ਖਪ ਖਪ ਕੇ ਮਰਦਾ ਰਹਿੰਦਾ ਹੈ ਔਰ ਹਉਮੈ ਦੇ ਅਧੀਨ ਦੁੱਖ ਪਾਉਂਦਾ ਹੈ।
ਭਾਵੇਂ ਯਤਨ ਕਰਦਾ ਹੈ ਵੇਖਾ ਵੇਖੀ ਕਿ ਮੈਂ ਵੀ ਕੁਛ ਬਣ ਜਾਵਾਂ, ਪਰ ਨਹੀਂ ਗੱਲ ਬਣਦੀ ਹੈ। ਗੁਰੂ ਦੇ ਸ਼ਬਦ ਨਾਲ ਜੁੜਦਾ ਹੀ ਨਹੀਂ ਹੈ। ਜੁੜਦਾ ਹੈ ਤਾਂ ਕੇਵਲ ਉਹਦੇ ਵਿੱਚੋਂ ਕੁਝ ਲੋਕਾਂ ਨਾਲ ਵਾਦ ਵਿਵਾਦ ਕਰਨ ਵਾਸਤੇ ਕੋਈ ਚੁਣਦਾ ਰਹਿੰਦਾ ਹੈ ਕਿ ਮੈਂ ਦੂਜਿਆਂ ਨੂੰ ਨੀਵਾਂ ਦਿਖਾਵਾਂ। ਇਹ ਪਾਵਨ ਉਪਦੇਸ਼ ਆਪਾਂ ਕੱਲ੍ਹ ਸਰਵਣ ਕਰ ਰਹੇ ਸੀ, ਅੱਜ ਰਹਿਮਤ ਕਰ ਰਹੇ ਹਨ ਸਤਿਗੁਰੂ ਜੀ। ਸ਼ਲੋਕ ਮਹੱਲਾ ਤੀਜਾ। ਇਸ ਜਗ ਮੈਂ ਸੰਤੀ ਧਨ ਖਟਿਆ, ਜਿਨ੍ਹਾਂ ਸਤਿਗੁਰੂ ਮਿਲਿਆ ਪ੍ਰਭ ਆਏ। ਸੰਤ ਕੌਣ ਹਨ? ਜਿਨ੍ਹਾਂ ਨੇ ਆਪਾ ਸਮਰਪਣ ਕਰ ਦਿੱਤਾ ਹੈ ਗੁਰੂ ਨੂੰ, ਗੁਰੂ ਦੀ ਗੱਲ ਨੂੰ ਸੱਤ ਸੱਤ ਕਰਕੇ ਮੰਨ ਲਿਆ, ਕੋਈ ਕਿੰਤੂ ਨਹੀਂ। ਜੋ ਗੁਰੂ ਕਹਿ ਦਿੱਤਾ ਉਸ ਨੂੰ ਜ਼ਿੰਦਗੀ ਵਿੱਚ ਕਮਾਉਣਾ ਹੈ। ਗਲਤੀ ਹੋਵੇ ਤਾਂ ਵਾਰ-ਵਾਰ ਮਾਫੀ ਮੰਗਣੀ ਹੈ, ਬੇਨਤੀ ਕਰਨੀ ਹੈ ਕਿ ਸੱਚੇ ਪਾਤਸ਼ਾਹ ਗਲਤੀ ਹੋਈ ਮੇਰੇ ਕੋਲ, ਅਣਜਾਣ ਹਾਂ, ਤੇ ਤੁਸੀਂ ਮੇਰੇ ਤੇ ਕਿਰਪਾ ਕਰਕੇ ਮੇਰੀ ਭੁੱਲ ਨੂੰ ਮਾਫ ਕਰ ਦਿਓ। ਉਹਨੂੰ ਸੰਤ ਕਿਹਾ ਹੈ। ਸੰਤ ਦੁਨਿਆਵੀ ਮਾਇਆ ਇਕੱਠੀ ਨਹੀਂ ਕਰਦੇ ਹਨ, ਉਹ ਨਾਮ ਧਨ ਇਕੱਠਾ ਕਰਦੇ ਹਨ। ਗੁਰੂ ਨੇ ਗੱਲ ਸਮਝਾ ਦਿੱਤੀ, ਸੰਤ ਨੇ ਗੁਰੂ ਦੇ ਕੋਲੋਂ ਸਿੱਖਿਆ। ਸਿੱਖਿਆ ਕਿੱਦਾਂ ਜਾਂਦਾ ਹੈ? ਜਦੋਂ ਗੁਰੂ ਕੋਲ ਬੈਠੀਏ। ਜਿਵੇਂ ਅਧਿਆਪਕ ਦੇ ਕੋਲ ਬੈਠ ਕੇ ਹੀ ਸਿੱਖੀਦਾ ਹੈ। ਘਰ ਵਿੱਚ ਧੀਆਂ ਪੁੱਤ ਹਨ, ਜੇ ਉਹ ਮਾਂ ਪਿਓ ਦੇ ਕੋਲ ਬੈਠਣਗੇ ਤਾਂ ਹੀ ਕੁਝ ਸਿੱਖ ਸਕਦੇ ਹਨ। ਜੇ ਬੈਠਣਗੇ ਹੀ ਨਹੀਂ, ਆਪਣੀ ਹਉਮੈ 'ਚ ਤੁਰੇ ਫਿਰਨਗੇ ਤਾਂ ਕੁਝ ਨਹੀਂ ਸਿੱਖ ਸਕਦੇ। ਔਰ ਅਜਿਹੇ ਲੋਕ ਹੀ ਸੰਸਾਰ 'ਚ ਫਿਰ ਦੁਖੀ ਹੁੰਦੇ ਹਨ। ਸੋ ਮਹਾਰਾਜ ਕਹਿੰਦੇ ਕਿ ਰੱਬ ਦੇ ਪਿਆਰ ਵਾਲਿਆਂ ਨੇ ਗੁਰੂ ਦੇ ਕੋਲੋਂ ਸਿੱਖਿਆ ਲਈ, ਸਿੱਖਿਆ ਨੂੰ ਕਮਾਇਆ ਜੀਵਨ ਦੇ ਵਿੱਚ। ਫਿਰ ਜਿਹੜਾ ਉਪਦੇਸ਼ ਮੁੱਖ ਹੈ, ਜਪੋ ਤਾਂ ਏਕੋ ਨਾਮਾ, ਨਾਮ ਜਪੋ, ਨਾਮ ਜਪੋ, ਨਾਮੋ ਆਰਾਧੋ, ਨਾਮ ਨੂੰ ਹੀ ਧਿਆਓ, ਨਾਮ ਨੂੰ ਹੀ ਜਪੋ। ਜਪੋ ਫਿਰ ਧਿਆਨ ਵਿੱਚ ਬੈਠੋ, ਫਿਰ ਜਪੋ, ਫਿਰ ਧਿਆਨ ਵਿੱਚ ਬੈਠੋ। ਇਹ ਹਰ ਵੇਲੇ ਹੀ ਜਿਹੜੀ ਕਾਰ ਕਰਦੇ ਰਹਿੰਦੇ ਹਨ ਰੱਬ ਦੇ ਪਿਆਰੇ। ਜਦੋਂ ਲੱਗੇ ਰਹਿੰਦੇ ਹਨ, ਹਰ ਸਿਮਰਨ ਮੈਂ ਆਪ ਨਿਰੰਕਾਰਾ, ਮਹਾਰਾਜ ਦਾ ਬਚਨ ਹੈ। ਸਿਮਰਨ ਕਰਨ ਵਾਲੇ ਦੇ ਕੋਲ ਵਾਹਿਗੁਰੂ ਹਾਜ਼ਰ ਹੋ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ। ਹੈ ਤਾਂ ਨਾਲ ਹੀ ਹੈ, ਪਰ ਪ੍ਰਗਟ ਨਹੀਂ ਹੈ। ਜਿਹੜਾ ਹਰ ਵੇਲੇ ਉਸ ਦੇ ਸਿਮਰਨ ਦੇ ਵਿੱਚ ਲੱਗਾ ਰਹਿੰਦਾ ਹੈ, ਉਸ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਜਿਸ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ, ਉਸ ਨੂੰ ਬਾਹਰ ਵੀ ਸਭ ਪਾਸੇ ਵਾਹਿਗੁਰੂ ਹੀ ਦਿਸਦਾ ਹੈ।
ਇਹ ਅਵਸਥਾ ਬਣ ਜਾਂਦੀ ਹੈ ਉਸਦੀ। ਸਤਿਗੁਰ ਸੱਚ ਦ੍ਰਿੜਾਇਆ, ਇਸ ਧਨ ਕੀ ਕੀਮਤ ਕਹੀ ਨਾ ਜਾਏ। ਗੁਰੂ ਨੇ ਦ੍ਰਿੜਤਾ ਕਰਾ ਦਿੱਤੀ, ਜਿਹੜੇ ਗੁਰੂ ਦੇ ਮਾਰਗ ਤੇ ਚੱਲ ਪਏ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਵਿਰਲਿਆਂ ਨੂੰ ਮਿਲਦੀ ਹੈ। ਨਾਮ ਧਾਰੀ ਕੀ ਬਹੁਤੇ ਹਨ। ਅਸੀਂ ਜੀ ਸੰਤਾਂ ਦੀ ਸੰਗਤ ਕਰਦੇ ਹਾਂ, ਸਾਡੀ ਬੜਾ ਵਿਸ਼ਵਾਸ ਹੈ ਜੀ ਸੰਤਾਂ ਮਹਾਂਪੁਰਖਾਂ ਦੇ ਉੱਤੇ, ਪਰ ਕੇਵਲ ਬਾਹਰ ਮੁਖੀ ਲੋੜਾਂ ਤੱਕ ਸੀਮਤ ਹੈ। ਗੁਰੂ ਨੇ ਸੱਚ ਦ੍ਰਿੜ ਕਰਾ ਦਿੱਤਾ ਕਿ ਜੇ ਤੇਰੇ ਕੋਲ ਆਹ ਧਨ ਹੋਵੇਗਾ ਨਾ, ਤੇ ਇਸ ਧਨ ਨਾਲ ਤੇਰੀ ਵਡਿਆਈ ਅਜਿਹੀ ਸੱਚੀ ਵਡਿਆਈ ਹੋਵੇਗੀ। ਸੰਸਾਰੀ ਧਨ ਨਾਲ ਤੇ ਕੂੜੀ ਵਡਿਆਈ ਹੈ, ਜਿੰਨਾ ਚਿਰ ਹੈ ਉਨਾ ਚਿਰ ਵਡਿਆਈ ਹੈ, ਜਦੋਂ ਨਹੀਂ ਹੈ ਤਾਂ ਉਦੋਂ ਕੋਈ ਨਹੀਂ ਪੁੱਛਦਾ ਹੈ। ਪਰ ਜਿਹਦੇ ਕੋਲ ਨਾਮ ਧਨ ਹੈ ਉਹਦੀ ਵਡਿਆਈ ਕੇਵਲ ਜਿਉਂਦਿਆਂ ਹੀ ਨਹੀਂ, ਉਸਦੇ ਮਰਨ ਤੋਂ ਬਾਅਦ ਵੀ ਉਸਦੀ ਵਡਿਆਈ ਕਰਦੇ ਰਹਿੰਦੇ ਆ। ਅੱਜ ਜਿੱਥੇ ਆਪਾਂ ਬੈਠੇ ਹਾਂ, ਦੇਖੋ ਇਹਨਾਂ ਨੇ ਨਾਮ ਧਨ ਖੱਟਿਆ ਹੈ। ਅੱਜ ਵੀ ਨਮਸਕਾਰਾਂ ਹੋ ਰਹੀਆਂ ਹਨ ਉਹਨਾਂ ਦੇ ਦਰ ਦੇ ਉੱਤੇ, ਲੋਕੀ ਅਰਦਾਸਾਂ ਕਰਦੇ ਹਨ। ਔਰ ਕਿਉਂਕਿ ਉਹਨਾਂ ਦੀ ਕਮਾਈ ਇੰਨੀ ਹੈ, ਪਰਮੇਸ਼ਰ ਨਾਲ ਅਭੇਦਤਾ ਦੀ ਅਵਸਥਾ ਸੀ, ਇਸ ਕਰਕੇ ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਇਆ ਹੈ। ਜਿਹੜੀ ਅਰਦਾਸ ਆਪਾਂ ਮਹਾਂਪੁਰਖਾਂ ਨੂੰ ਯਾਦ ਕਰਕੇ ਕਰਦੇ ਹਾਂ, ਉਹ ਤਤਕਾਲ ਹੀ ਹੋ ਜਾਂਦੀ ਹੈ। ਉਹ ਇੱਕ ਵਿਚੋਲੇ ਦਾ ਕੰਮ ਕਰਦੇ ਹਨ, ਸਾਡੀ ਅਰਦਾਸ ਨੂੰ ਗੁਰੂ ਤੱਕ ਪਹੁੰਚਾਉਣ ਦਾ ਉਹ ਸਾਰਾ ਕੁਛ ਕਰਦੇ ਹਨ। ਸਾਡੀ ਪਹੁੰਚ ਨਹੀਂ ਹੈ ਕਿਉਂਕਿ ਇਕਾਗਰਤਾ ਨਹੀਂ ਹੈ ਸਾਡੀ ਇੰਨੀ। ਇਸ ਕਰਕੇ ਮਹਾਰਾਜ ਕਹਿੰਦੇ ਕਿ ਗੁਰੂ ਨੇ ਦ੍ਰਿੜਤਾ ਕਰਾ ਦਿੱਤੀ ਕਿ ਇਹਦੀ ਕੀਮਤ ਕੋਈ ਨਹੀਂ ਹੈ, ਇਹਦਾ ਮੁੱਲ ਕੋਈ ਨਹੀਂ ਹੈ। ਇਤ ਧਨ ਪਾਏ ਭੁੱਖ ਲੱਥੀ, ਸੁਖ ਵਸਿਆ ਮਨ ਆਏ। ਜਿਹਨੂੰ ਇਹ ਨਾਮ ਧਨ ਮਿਲ ਗਿਆ ਨਾ ਗੁਰੂ ਦੇ ਦਰ ਤੋਂ, ਉਹਦੀ ਭੁੱਖ ਦੂਰ ਹੋ ਗਈ। ਨਾਮ ਨੇ ਭੁੱਖ ਦੂਰ ਕਰ ਦਿੱਤੀ, ਤ੍ਰਿਸ਼ਨਾ ਦੀ ਅੱਗ ਬੁਝ ਗਈ। ਜਿਹਦੀ ਤ੍ਰਿਸ਼ਨਾ ਦੀ ਅੱਗ ਅੰਦਰੋਂ ਬੁਝ ਗਈ ਹੈ, ਹੋਰ ਹੋਰ ਵਾਲੀ ਗੱਲ ਜਿਹਦੇ ਅੰਦਰੋਂ ਖਤਮ ਹੋ ਗਈ ਹੈ, ਜਿਹੜਾ ਨਾਮ ਧਨ ਇਕੱਠਾ ਕਰਨ ਦੇ ਆਹਰ ਵਿੱਚ ਲੱਗ ਗਿਆ ਹੈ, ਉਹ ਸੁਖੀ ਹੋ ਜਾਂਦਾ ਹੈ। ਨਹੀਂ ਤਾਂ ਸੰਸਾਰ ਦੇ ਵਿੱਚ ਲੋਕਾਂ ਦੀ ਹਾਲਤ ਕੀ ਹੈ? ਜਬ ਕਛ ਪਾਵਤ ਤਬ ਗਰਵ ਕਰਤਾ ਹੈ। ਮਿਲ ਗਏ ਨਾ ਚਾਰ ਪੈਸੇ ਕਿਤੇ, ਬੜੇ ਖੁਸ਼ ਹੁੰਦੇ ਆ, ਵੇਖਿਆ ਜੀ ਮੈਂ ਬੜੀ ਸਿਆਣਪ ਨਾਲ ਇਹ ਕੰਮ ਕੀਤਾ ਹੈ। ਮਾਇਆ ਗਈ ਤਬ ਰੋਣ ਲੱਗਦਾ ਹੈ, ਤੇ ਜਦੋਂ ਹੱਥੋਂ ਚਲੇ ਜਾਂਦਾ ਹੈ ਫਿਰ ਰੋਣਾ ਸ਼ੁਰੂ ਕਰ ਦਿੰਦਾ ਹੈ। ਫਿਰ ਕੀ ਕਹਿੰਦਾ ਹੈ, ਪਤਾ ਨਹੀਂ ਕੀ ਹੋ ਗਿਆ, ਰੱਬ ਕਿਉਂ ਮੇਰੇ ਨਾਲ ਨਾਰਾਜ਼ ਹੋ ਗਿਆ। ਹੁਣ ਰੱਬ ਉਦੋਂ ਆਪ ਸੀ।
ਸੰਸਾਰੀ ਲੋਕਾਂ ਦੀ ਇਹ ਹਾਲਤ ਹੈ। ਜੇ ਤਾਂ ਸੁੱਖ ਮਿਲ ਗਿਆ ਕੋਈ ਤਾਂ ਬੜਾ ਖੁਸ਼, ਆਪਣੀਆਂ ਸਿਆਣਪਾਂ ਦੱਸਣੀਆਂ ਸ਼ੁਰੂ ਕਰਤੀਆਂ। ਜੇ ਥੋੜ੍ਹਾ ਜਿਹਾ ਦੁੱਖ ਆ ਗਿਆ, ਲਓ ਜੀ ਪਤਾ ਨਹੀਂ ਕੀ ਹੋ ਗਿਆ, ਰੱਬ ਕਿਉਂ ਸਾਡੇ ਨਾਲ ਨਾਰਾਜ਼ ਹੋ ਗਿਆ, ਫਿਰ ਆਹ ਗੱਲਾਂ ਇਹੋ ਜਿਹੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਗੁਰਸਿੱਖਾਂ ਕੀ ਸਭ ਭੁੱਖ ਗਈ ਤਿਨ ਪਿੱਛੇ ਹੋਰ ਖਾਈ ਘਨੇਰੀ। ਗੁਰੂ ਦੇ ਪਿਆਰ ਵਾਲੇ ਸਿੱਖ ਜਿਹੜੇ ਨਾਮ ਧਨ ਸੰਚਣ ਲੱਗ ਪੈਂਦੇ ਹਨ, ਜਿਨ੍ਹਾਂ ਦਾ ਨਿਸ਼ਾਨਾ ਹੀ ਇਹ ਬਣ ਜਾਂਦਾ ਹੈ ਜੀਵਨ ਦਾ ਕਿ ਮੈਂ ਵੱਧ ਤੋਂ ਵੱਧ ਇਕੱਠਾ ਕਰ ਲਵਾਂ ਔਰ ਇਹੀ ਖਜ਼ਾਨਾ ਨਾਲ ਲੈ ਕੇ ਜਾਣਾ ਹੈ।